ਆਂਸੂ ਗੈਸ, ਧਮਾਕਾ ਖੇਜ, ਉਹ ਜਿਹੜੇ ਸ਼ੈੱਲ ਆ ਉਹ, ਇਸ ਦੇ ਨਾਲ ਗੰਦਾ ਕੈਮੀਕਲ ਵਾਲਾ ਪਾਣੀ ਤੇ ਇਹ ਸਾਰੇ ਪੰਜ ਛੇ ਜਿਹੜੇ ਹਥਿਆਰ ਆ ਸਵੇਰ ਦੇ ਅੱਜ ਸਾਡੇ ਤੇ ਵਰਤੇ ਗਏ ਆ, ਨਾਲ ਰਬੜ ਬੁਲਟ।
ਕਿਸਾਨਾਂ ਵੱਲੋਂ ਉਹਨਾਂ ਨੂੰ ਚਾਹ ਦਿੱਤੀ ਜਾ ਰਹੀ ਹੈ, ਬਿਸਕੁਟ ਦਿੱਤੇ ਜਾ ਰਹੇ ਨੇ, ਉਹਨਾਂ ਵੱਲੋਂ ਇਹ ਤਸ਼ੱਦਦ ਕੀਤਾ ਜਾ ਰਿਹਾ, ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਦੇਖੋ, ਅਸੀਂ ਤਾਂ ਸਰਬੱਤ ਦੇ ਭਲੇ ਦੀ ਕਾਮਨਾ ਕਰਨ ਵਾਲੇ ਲੋਕ ਆ। ਸਾਨੂੰ ਤਾਂ ਜੋ ਸਾਡੇ ਵਾਹਿਗੁਰੂ ਨੇ ਸਿਖਾਇਆ ਵਾ, ਸਾਡੇ ਗੁਰੂ ਨੇ ਤਾਂ ਭਾਈ ਕਨ੍ਹਈਆ ਦੀ ਡਿਊਟੀ ਲਾਤੀ ਸੀਗੀ, ਜਦੋਂ ਉਹਨੇ ਕਹਿਤਾ ਦੁਸ਼ਮਣ ਨੂੰ ਪਾਣੀ ਪਿਆਉਣੇ, ਉਹ ਆਂਹਦਾ ਮਲ੍ਹਮ ਵੀ ਲਾਇਆ ਕਰ। ਕਈ ਲੋਕ ਕਹਿਣਗੇ, ਕਈ ਸਾਥੀ ਦੇ ਮਨ 'ਚ ਹੋਊਗੀ ਵੀ ਯਾਰ ਜਦੋਂ ਲੰਘਣ ਨਹੀਂ ਦਿੰਦੇ, ਜਦੋਂ ਅੱਗੋਂ ਹਮਲਾ ਕਰ ਰਹੇ ਆ, ਤੁਸੀਂ ਬੰਦੇ ਜਾਣ ਬੁੱਝ ਕੇ ਕਿਉਂ ਜ਼ਖਮੀ ਕਰਾ ਰਹੇ ਹੋ?
ਰਬੜ ਦੇ ਗੋਲੇ ਤੁਸੀਂ ਲੈ ਕੇ ਆ ਰਹੇ ਹੋ, ਮਾਰੀਆਂ ਜਾ ਰਹੀਆਂ ਨੇ।
ਬਿਲਕੁਲ, ਸਵੇਰ ਤੋਂ ਲੈ ਕੇ ਕਈ ਤਰ੍ਹਾਂ ਦੇ ਹਥਿਆਰ ਅੱਜ ਵਰਤੇ ਗਏ ਆ, ਜਿਨ੍ਹਾਂ ਦੇ ਵਿੱਚ ਰਬੜ ਦੇ ਸ਼ੈੱਲ ਵੀ ਆ, ਸਪਰੇਅ ਬੜੀ ਜ਼ਹਿਰੀਲੀ ਸਪਰੇਅ ਸੀਗੀ, ਆਂਸੂ ਗੈਸ, ਧਮਾਕਾ ਖੇਜ, ਉਹ ਜਿਹੜੇ ਸ਼ੈੱਲ ਆ ਉਹ, ਇਸ ਦੇ ਨਾਲ ਗੰਦਾ ਕੈਮੀਕਲ ਵਾਲਾ ਪਾਣੀ ਤੇ ਇਹ ਸਾਰੇ ਪੰਜ ਛੇ ਜਿਹੜੇ ਹਥਿਆਰ ਆ ਸਵੇਰ ਦੇ ਅੱਜ ਸਾਡੇ ਤੇ ਵਰਤੇ ਗਏ ਆ, ਨਾਲ ਰਬੜ ਬੁਲਟ ਵੀ।
ਫਿਲਹਾਲ ਕੀ ਫੈਸਲਾ ਲਿਆ ਗਿਆ ਹੁਣ ਤੱਕ?
ਦੇਖੋ, ਫੈਸਲਾ ਕੇਰਾਂ ਸਾਨੂੰ ਇਧਰੋਂ ਹੁਕਮ ਆਇਆ ਜਥੇ ਦਾ, ਜਥੇ ਨੂੰ ਵਾਪਸ ਆਉਣ ਦਾ। ਜਥਾ ਅਸੀਂ ਵਾਪਸ ਲੈ ਲਿਆ ਵਾ। ਹੁਣ ਇਸ ਤੋਂ ਬਾਅਦ ਮੀਟਿੰਗ ਕਰਕੇ ਅਗਲਾ ਫੈਸਲਾ ਦਿਆਂਗੇ ਵੀ ਅਗਲਾ ਜਥਾ ਕੱਲ੍ਹ ਨੂੰ ਘੱਲਣਾ ਵਾ, ਉਹ ਇੱਕ ਦਿਨ ਰੁਕਣਾ ਵਾ, ਉਹ ਤਿਆਰੀਆਂ ਦੇ ਹਿਸਾਬ ਨਾਲ ਕਰਕੇ ਦੱਸਾਂਗੇ।
ਕਿੰਨੇ ਵਜੇ ਦੀ ਮੀਟਿੰਗ ਤੈਅ ਹੋਈ ਹੈ ਜੀ?
ਮੀਟਿੰਗ ਤਾਂ ਮੈਂ ਖੁਦ ਤੁਹਾਡੇ ਕੋਲ ਇੱਥੇ ਹੀ ਸੀਗਾ, ਹੁਣ ਜਾ ਕੇ ਪਤਾ ਕਰਦੇ ਆ ਵੀ ਕਿੰਨੇ ਕੁ ਸਮੇਂ ਨੂੰ ਮੀਟਿੰਗ ਕਰਨੀ ਸਾਥੀਆਂ।
ਕਿਸਾਨਾਂ ਵੱਲੋਂ ਉਹਨਾਂ ਨੂੰ ਚਾਹ ਦਿੱਤੀ ਜਾ ਰਹੀ ਹੈ, ਬਿਸਕੁਟ ਦਿੱਤੇ ਜਾ ਰਹੇ ਨੇ, ਉਹਨਾਂ ਵੱਲੋਂ ਇਹ ਤਸ਼ੱਦਦ ਕੀਤਾ ਜਾ ਰਿਹਾ, ਗੋਲੀਆਂ ਚਲਾਈਆਂ ਜਾ ਰਹੀਆਂ, ਅੱਥਰੂ ਗੈਸ ਦੇ ਗੋਲੇ ਸਿੱਟੇ ਜਾ ਰਹੇ ਨੇ।
ਦੇਖੋ, ਅਸੀਂ ਤਾਂ ਸਰਬੱਤ ਦੇ ਭਲੇ ਦੀ ਕਾਮਨਾ ਕਰਨ ਵਾਲੇ ਲੋਕ ਆ। ਸਾਨੂੰ ਤਾਂ ਜੋ ਸਾਡੇ ਵਾਹਿਗੁਰੂ ਨੇ ਸਿਖਾਇਆ ਵਾ, ਸਾਡੇ ਗੁਰੂ ਨੇ ਤਾਂ ਭਾਈ ਕਨ੍ਹਈਆ ਦੀ ਡਿਊਟੀ ਲਾਤੀ ਸੀਗੀ, ਜਦੋਂ ਉਹਨੇ ਕਹਿਤਾ ਦੁਸ਼ਮਣ ਨੂੰ ਪਾਣੀ ਪਿਆਉਣੇ, ਉਹ ਆਂਹਦਾ ਮਲ੍ਹਮ ਵੀ ਲਾਇਆ ਕਰ। ਅਸੀਂ ਤਾਂ ਉਹਦੇ ਵਾਰਸ ਆ। ਅਸੀਂ ਨਾ ਨਿਹੱਥੇ ਤੇ ਵਾਰ ਕਰਦੇ ਆ, ਨਾ ਅਸੀਂ ਕਿਸੇ ਮਜ਼ਲੂਮ ਤੇ ਹਮਲਾ ਕਰਦੇ ਆ। ਹਾਂ, ਪਰ ਜਿਹੜਾ ਜਾਬਰ ਆ, ਅਸੀਂ ਉਹਦੇ ਮੂਹਰੇ ਸਿਰ ਵੀ ਕਦੇ ਨਹੀਂ ਝੁਕਾਉਂਦੇਗੇ। ਹੁਣ ਦੇਖੋ, ਬੇਮੇਚੀ ਟੱਕਰ ਆ, ਸਾਡੇ ਕੋਲੇ ਕੀ ਆ? ਸਾਡੇ ਕੋਲ ਤਾਂ ਖਾਲੀ ਹੱਥ ਆ, ਉਹਨਾਂ ਕੋਲੇ ਸ਼ੈੱਲ ਆ, ਲਗਾਤਾਰ ਸਿੱਧੇ ਵੀ ਮਾਰਨ ਲੱਗ ਪਏ, ਮਗਰੋਂ ਤਾਂ ਜਿਹੜਾ ਮਗਰਲਾ ਗੋਲਾ ਚਲਾਇਆ ਉਹਨੇ ਸਿੱਧਾ ਮਾਰਿਆ। ਸੋ ਫਿਰ ਵੀ ਸਬਰ ਨਾਲ ਲੜ ਰਹੇ ਆ। ਕਿਸੇ
ਕੀ ਸਟ੍ਰੈਟਜੀ ਬਣਾਓਗੇ? ਕਿਉਂਕਿ ਅੱਗੇ ਲੰਘਣ ਦੇ ਰਹੇ ਤੁਹਾਨੂੰ, ਹੁਣ ਇਹ ਤੋਂ ਬਾਅਦ ਫੈਸਲਾ ਕੋਈ ਬਦਲਿਆ ਜਾਊਗਾ ਕਿ ਇਸੇ ਹੀ ਸਟ੍ਰੈਟਜੀ ਰਹੂਗੀ?
ਦੇਖੋ, ਇਹਦਾ ਮਤਲਬ ਸਮਝੋ ਕਿ ਕਈ ਲੋਕ ਕਹਿਣਗੇ, ਕਈ ਸਾਥੀ ਦੇ ਮਨ 'ਚ ਹੋਊਗੀ ਵੀ ਯਾਰ ਜਦੋਂ ਲੰਘਣ ਨਹੀਂ ਦਿੰਦੇ, ਜਦੋਂ ਅੱਗੋਂ ਹਮਲਾ ਕਰ ਰਹੇ ਆ, ਤੁਸੀਂ ਬੰਦੇ ਜਾਣ ਬੁੱਝ ਕੇ ਕਿਉਂ ਜ਼ਖਮੀ ਕਰਾ ਰਹੇ ਹੋ? ਕਈ ਸਾਨੂੰ ਕੀਤੇ ਆ ਸਵਾਲ। ਗੱਲ ਸਿਰਫ ਇੰਨੀ ਆ ਵੀ ਜਿਹੜਾ ਸਾਡੇ ਖਿਲਾਫ ਦੇਸ਼ ਭਰ ਦੇ ਵਿੱਚ ਇਹਨਾਂ ਨੇ ਨਜ਼ਰੀਆ ਬਣਾਇਆ ਵਾ ਵੀ ਯਾਰ ਇਹ ਕਿਸਾਨ ਤਾਂ ਟਰੈਕਟਰ ਟਰਾਲੀਆਂ ਲੈ ਕੇ, ਜੇਸੀਬੀ ਮਸ਼ੀਨਾਂ ਲੈ ਕੇ ਹਮਲਾਵਰ ਹੋ ਕੇ ਆਉਂਦੇ ਆ, ਪੈਦਲ ਨਹੀਂ ਆਉਂਦੇ। ਦੇਸ਼ ਦੇ ਵਿੱਚ ਇੱਕ ਬਣ ਗਿਆ ਸੀ ਵੀ ਯਾਰ ਜੇ ਪੈਦਲ ਆ ਜਾਣ ਕਿਸਾਨ ਤੇ ਲੰਘਣ ਦੇਣਗੇ। ਸੋ ਅਸੀਂ ਇਸ ਜਥੇ ਭੇਜ ਕੇ 100-100 ਦੇ ਅਸੀਂ ਦੇਸ਼ ਦੇ ਲੋਕਾਂ ਨੂੰ ਇਹੀ ਦਿਖਾ ਰਹੇ ਹਾਂ ਵੀ ਇਹ ਪੈਦਲ ਵੀ ਲੰਘਣ ਨਹੀਂ ਦਿੰਦੇ, ਇਹ ਤੁਹਾਨੂੰ ਝੂਠ ਬੋਲ ਕੇ ਗੁੰਮਰਾਹ ਕਰ ਰਹੇ ਆ।
ਜੀਰਾ ਸਾਹਿਬ, ਅੱਜ ਕਿੰਨੇ ਕਿਸਾਨ ਜਿਹੜੇ ਉਹ ਜ਼ਖਮੀ ਹੋਏ ਨੇ?
ਅੱਜ 6 ਕਿਸਾਨ ਜ਼ਖਮੀ ਹੋਏ ਆ, ਜਿਨ੍ਹਾਂ ਚੋਂ ਦੋ ਦੀ ਹਾਲਤ ਮੈਨੂੰ ਦੱਸ ਰਹੇ ਸੀ ਬੰਦੇ, ਬਜ਼ੁਰਗ, ਜਿਹਨਾਂ ਨੂੰ ਸਾਹ ਲੈਣ 'ਚ ਬਹੁਤ ਤਕਲੀਫ ਸੀ, ਜ਼ਿਆਦੀ ਆ।
ਅੱਜ ਕਿਸ ਕਿਸ
ਇੱਕ ਪੀਜੀਆਈ ਲੈ ਗਏ। ਹਾਂਜੀ, ਇੱਕ ਪੀਜੀਆਈ ਚਲੇ ਗਏ ਲੈ ਕੇ।
ਜਿਵੇਂ ਕਹਿ ਰਹੇ
ਕਿਸ ਤਰੀਕੇ ਦੇ ਨਾਲ ਅੱਜ ਜਿਹੜਾ ਵਾ ਕਿਸਾਨਾਂ ਨੂੰ ਰੋਕਣ ਦੀ ਜਿਹੜੇ ਕੋਸ਼ਿਸ਼ਾਂ ਕੀਤੀਆਂ ਗਈਆਂ?
ਸਭ ਤੋਂ ਪਹਿਲਾਂ ਸਵਾਗਤ ਹੋਇਆ ਜੀ ਸਾਡਾ ਸਪਰੇਅ ਨਾਲ ਜਾਂਦਿਆਂ ਸਾਰ। ਉਸ ਤੋਂ ਬਾਅਦ ਆਂਸੂ ਗੈਸ, ਫਟਣ ਵਾਲੇ ਸ਼ੈੱਲ, ਰਬੜ ਦੀਆਂ ਗੋਲੀਆਂ, ਫਿਰ ਕੈਮੀਕਲ ਵਾਲਾ ਪਾਣੀ ਸਿੱਟਿਆ ਗਿਆ। ਹਰ ਉਹ ਹਰਬਾ ਉਹਨਾਂ ਨੇ ਵਰਤਿਆ ਤੇ ਇੱਕ ਸਭ ਤੋਂ ਵੱਡੀ ਇਹ ਕੋਸ਼ਿਸ਼ ਕੀਤੀ ਗਈ ਵੀ ਉਲਟਾ ਕਿਸਾਨਾਂ ਨੂੰ ਹੀ ਬਦਨਾਮ ਕਰਨ ਦੀ ਅੱਜ ਉਹਨਾਂ ਨੇ ਕੋਸ਼ਿਸ਼ ਕੀਤੀ। ਇਹ ਰਬੜ ਦੀ ਗੋਲੀਆਂ ਜਿਹੜੀ ਕਿਸਾਨ ਨੇ ਮਰ ਗਏ।
ਜਿਵੇਂ ਤੁਸੀਂ ਕਹਿੰਦੇ ਸੀ ਵੀ ਪਹਿਲਾਂ ਕਹਿੰਦੇ ਟਰੈਕਟਰ ਟਰਾਲੀ ਨਹੀਂ ਆ ਸਕਦੇ, ਹੁਣ ਤਾਂ ਪੈਦਲ ਜਾ ਰਹੇ ਹੋ, ਹੁਣ ਤਾਂ ਸਰਕਾਰ ਦਾ ਚਿਹਰਾ ਅੱਗੇ ਆ ਗਿਆ, ਸਾਹਮਣੇ ਆ ਗਿਆ।
ਦੇਖੋ, ਇਸੇ ਕਰਕੇ ਤਾਂ ਅਸੀਂ ਕਹਿੰਦੇ ਸੀਗੇ ਵੀ ਇਹ ਸਾਨੂੰ ਪੈਦਲ ਵੀ ਨਹੀਂ ਜਾਣ ਦੇਣਗੇ। ਅੱਜ ਤੁਸੀਂ ਦੇਖ ਲਿਆ, ਰਬੜ ਦੀਆਂ ਗੋਲੀਆਂ ਵੱਜ ਗਈਆਂ, ਸੈੱਲ ਵੱਜ ਗਏ, ਸਭ ਕੁਝ ਵੱਜ ਗਿਆ। ਅੱਜ ਤਾਂ ਸਾਰਾ ਕੁਝ ਤੁਹਾਡੇ ਸਾਹਮਣੇ ਆ। ਸੋ ਇਸ ਕਰਕੇ ਇਹਨਾਂ ਦੀ ਜਿਹੜੀ, ਅਸੀਂ ਵੀ ਇਹੀ ਚਾਹੁੰਦੇ ਆ ਵੀ ਜਿਹੜੀ ਇਹਨਾਂ ਦੀ ਨੀਤ ਆ, ਉਹ ਲੋਕਾਂ ਸਾਹਮਣੇ ਆਉਣੀ ਚਾਹੀਦੀ ਆ। ਜਿਹੜਾ ਇਹਨਾਂ ਦਾ ਸ਼ੜਯੰਤਰ ਆ ਕਿਸਾਨਾਂ ਨੂੰ ਮਾਰਨ ਦਾ, ਉਹ ਲੋਕਾਂ ਸਾਹਮਣੇ ਆਉਣਾ ਚਾਹੀਦਾ ਵੀ ਜਦੋਂ ਕਿਸਾਨ ਆਉਂਦੇ ਆ, ਉਹਨਾਂ ਨਾਲ ਵਿਵਹਾਰ ਕਿਹੋ ਜਿਹਾ ਕਰਦੇ ਆ।
ਠੀਕ ਹੈ ਜੀ, ਗੱਲਬਾਤ ਕੀਤੀ ਅਸੀਂ ਕਿਸਾਨ ਆਗੂ ਨਾਲ ਤੇ ਗੱਲਬਾਤ ਕੀਤੀ ਅਸੀਂ ਨੇ ਵੀ ਜਿਹੜੇ ਉਧਰੋਂ ਗੋਲੀਆਂ ਚਲਾਈਆਂ ਜਾ ਰਹੀਆਂ ਨੇ, ਬੁਲਟ ਦੀਆਂ ਗੋਲੀਆਂ ਤੇ ਅੱਥਰੂ ਗੈਸ ਦੇ ਗੋਲੇ, ਸਪਰੇਅ ਅੱਖਾਂ ਵਿੱਚ ਮਾਰੀ ਜਾ ਰਹੀ ਹੈ, ਫੁੱਲ ਵੀ ਸਿੱਟੇ ਗਏ ਨੇ, ਫੁੱਲ ਵੀ ਸਿੱਟੇ ਗਏ ਨੇ ਜਿਨ੍ਹਾਂ ਵਿੱਚ ਜ਼ਹਿਰੀਲੀ ਗੈਸ ਨਿਕਲੀ ਹੈ। ਤੇ ਅਸੀਂ ਗੱਲਬਾਤ ਕੀਤੀ ਆ ਵੀ ਸਾਨੂੰ ਪੈਦਲ ਵੀ ਨਹੀਂ ਜਾਣ ਦੇ ਰਹੇ, ਪਹਿਲਾਂ ਟਰੈਕਟਰ ਟਰਾਲੀ ਤੋਂ ਡਰਦੇ ਸੀ, ਹੁਣ ਪੈਦਲ ਵੀ 101 ਬੰਦਿਆਂ ਜਿਹੜਾ ਜਥਾ ਏ, ਉਸ ਤੋਂ ਵੀ ਜਿਹੜੇ ਪ੍ਰਸ਼ਾਸਨ, ਹਰਿਆਣਾ ਪ੍ਰਸ਼ਾਸਨ ਡਰ ਰਿਹਾ ਹੈ, ਕੇਂਦਰ ਸਰਕਾਰ ਜਿਹੜੀ ਡਰ ਰਹੀ ਹੈ। ਤੁਹਾਨੂੰ ਗਰਾਊਂਡ ਜ਼ੀਰੋ ਤੋਂ ਰਿਪੋਰਟ ਦਿੰਦੇ ਰਹਾਂਗੇ, ਜੁੜੇ ਰਹੋ Pendu TV ਨਾਲ। ਧੰਨਵਾਦ।
ਸਾਰੇ ਮੀਡੀਆ ਦਾ।